ਇਹਨਾਂ ਨੂੰ ਮੈਂ ਇਹੀ ਕਹਿਣਾ ਕਿ ਤੁਸੀਂ ਸਹੀ ਰਾਹ ਤੇ ਚੱਲੋ, ਇਸ ਕਰਕੇ ਮੇਰੇ ਕੋਲ ਆਇਆ ਕਰੋ, ਕੰਮ ਸਿੱਖੋ, ਮਤਲਬ ਕਿ ਤੁਹਾਡੇ ਵੀ ਕੁਝ ਪੱਲੇ ਪਏਗਾ। ਹਾਂਜੀ, ਮਾਣ ਤੇ ਮੈਨੂੰ ਫਾਦਰ ਸਾਹਿਬ ਤੇ ਵੀ, ਆਪਣੇ ਆਪ ਤੇ ਵੀ ਕਿ ਮੈਂ ਉਹਨਾਂ ਦਾ ਨਾਮ ਰੋਸ਼ਨ ਕਰਾਂਗਾ ਅੱਗੇ ਜਾ ਕੇ। ਹਾਂਜੀ। ਸੁਪਨਾ ਸਰ ਇਹੋ ਆ ਕਿ ਇੱਥੇ ਆਪਾਂ ਕੰਮ ਆਪਣਾ ਮਤਲਬ ਕਿ ਵਧਾਵਾਂਗੇ। ਇੱਥੇ ਆਮਨੇ ਸਾਹਮਣੇ ਆਪਾਂ ਦੁਕਾਨ ਪਾਵਾਂਗੇ ਇੱਕ ਵੱਡੀ ਜਿਹੀ, ਉਹ 'ਚ ਸਾਰਾ ਸਮਾਨ ਰੱਖਣਾ, ਚੇਲੇ ਥੱਲੇ ਰੱਖਣੇ ਆ, ਕੰਮ ਕਰਨਗੇ। ਹਾਂਜੀ। ਪੰਜਾਬ 'ਚ ਬਹੁਤ ਹੀ ਜ਼ਿਆਦਾ 100% ਤੋਂ ਲੈ ਕੇ 90% ਤੇ ਨਸ਼ਾ ਹੀ ਹੈਗਾ ਜੀ। ਹਾਂਜੀ, ਇਸ ਕਰਕੇ ਮੈਂ ਸਰਕਾਰ ਨੂੰ ਕਹਿਣਾ ਚਾਹਾਂਗਾ, ਨਸ਼ਾ ਬੰਦ ਕਰਾਓ। ਹਾਂਜੀ।
ਕਿ ਤੁਸੀਂ ਕਦੀ
ਸਰ ਨਹੀਂ, ਨਸ਼ਾ ਨਹੀਂ ਆਪਾਂ ਕੋਈ ਵੀ ਕੀਤਾ, ਨਾ ਆਪਾਂ ਬਣਾਇਆ ਇਦਾਂ ਦਾ ਕੋਈ ਨਹੀਂ ਹੈਗਾ ਆਪਣਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ ਤੇ ਤੁਸੀਂ ਜੁੜੇ ਹੋ NATION POST channel ਦੇ ਨਾਲ। ਦੋਸਤੋ, ਅੱਜ ਅੰਮ੍ਰਿਤਸਰ ਦੇ ਇਹੋ ਜਿਹੇ ਨੌਜਵਾਨ ਵੀਰ ਨੂੰ ਮਿਲਾਉਣ ਜਾ ਰਹੇ ਹਾਂ ਜਿਸ ਨੇ 18 ਸਾਲ ਦੀ ਉਮਰ ਦੇ ਵਿੱਚ ਹੀ ਵਧੀਆ ਆਟੋ ਰਿਪੇਅਰ ਮਕੈਨਿਕ ਦਾ ਤਜਰਬਾ ਹਾਸਲ ਕੀਤਾ ਹੈ। ਵੀਰ ਦੇ ਹਾਲਾਤਾਂ ਬਾਰੇ ਦੱਸ ਦਿੰਦਾ ਜੀ, 8 ਸਾਲ ਦੀ ਉਮਰ ਦੇ ਵਿੱਚ ਹੀ ਵੀਰ ਨੇ ਜਿਹੜਾ ਹੈ ਚਾਬੀਆਂ ਤੇ ਪਾਨਿਆਂ ਨਾਲ ਯਾਰੀ ਦੋਸਤੀ ਲਾ ਲਈ। ਅੱਜ 18 ਸਾਲ ਹੋ ਚੱਲੇ ਇਹਨਾਂ ਦੀ ਉਮਰ ਨੂੰ ਅਤੇ 10 ਸਾਲ ਦਾ ਤਜਰਬਾ ਹੈ, ਪਰ ਵਧੀਆ ਮਕੈਨਿਕ ਬਣ ਗਿਆ ਵੀਰ ਮੋਟਰਸਾਈਕਲ ਤੇ ਆਟੋ ਰਿਪੇਅਰ ਦਾ। ਤਾਂ ਤਸਵੀਰਾਂ ਅੰਮ੍ਰਿਤਸਰ ਦੀਆਂ ਨੇ, ਜਿਸ ਉਮਰ ਦੇ ਵਿੱਚ ਬੱਚੇ ਯਾਰਾਂ ਦੋਸਤਾਂ ਨਾਲ ਦੋਸਤੀ ਪਾਉਂਦੇ ਨੇ, ਇਸ ਨੌਜਵਾਨ ਵੀਰ ਨੇ ਚਾਬੀ ਅਤੇ ਪਾਨਿਆਂ ਨਾਲ ਦੋਸਤੀ ਪਾ ਲਈ ਅਤੇ ਆਪਣਾ ਹੀ ਸੈਟਅਪ ਲਾਇਆ ਹੈ, ਕਿਉਂਕਿ ਉਹ ਵੀ ਰੋਡ ਦੇ ਉੱਪਰ ਹੀ। ਵੀਰ ਦੇ ਹਾਲਾਤ ਇੰਨੇ ਵਧੀਆ ਨਹੀਂ ਹੈ, ਪੈਸੇ ਜੇਬ ਦੇ ਵਿੱਚ ਨਹੀਂ ਹੈ ਕਿ ਵਧੀਆ ਆਪਣਾ ਦੁਕਾਨ ਪਾ ਲੇ, ਇਸ ਲਈ ਰੋਡ ਤੇ ਸੈਟਅਪ ਲਾਇਆ ਹੈ। ਤਾਂ 18 ਸਾਲ ਦੀ ਉਮਰ ਦਾ ਇਹ ਨੌਜਵਾਨ ਵੀਰ ਹੈ ਜਿਹੜਾ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ, ਅਮਨ ਆਟੋ ਰਿਪੇਅਰ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਅਮਨ ਜੀ, ਪਹਿਲਾਂ ਬਹੁਤ ਬਹੁਤ ਸਵਾਗਤ ਹੈ। ਅਮਨ ਜੀ, ਉਮਰ ਕਿੰਨੀ ਹੋ ਚੱਲੀ ਤੁਹਾਡੀ?
ਸਰ, ਮੇਰੀ 18 ਸਾਲ ਉਮਰ ਹੈ ਜੀ।
18 ਸਾਲ।
ਹਾਂਜੀ।
ਅਮਨ ਜੀ, ਮੈਨੂੰ ਇਹ ਦੱਸੋ, 18 ਸਾਲ ਦੀ ਉਮਰ ਦੇ ਵਿੱਚ ਨੌਜਵਾਨਾਂ ਦੇ ਬਹੁਤ ਸੁਪਨੇ ਹੁੰਦੇ ਨੇ। ਅੱਜ ਦੀ ਨੌਜਵਾਨ ਪੀੜ੍ਹੀ ਹੈ ਜਿਹੜੀ ਵਿਦੇਸ਼ਾਂ ਵੱਲ ਜਾ ਰਹੀ ਹੈ, ਪਰ ਮੈਂ ਦੇਖ ਰਿਹਾ ਤੁਸੀਂ ਇੱਥੇ ਆਪਣਾ ਰੋਡ ਦੇ ਉੱਪਰ ਹੀ ਸੈਟਅਪ ਲਾਇਆ, ਉਹ ਵੀ ਆਟੋ ਰਿਪੇਅਰ ਦਾ। ਕਿਉਂ ਜ਼ਰੂਰਤ ਪਈ?
ਸਰ, ਮੇਰੇ ਮੰਮੀ ਤੇ ਫਾਦਰ ਹੋਣਾਂ ਨੇ ਇਹੀ ਸਮਝਾਇਆ ਸੀ ਕਿ ਮਿਹਨਤ ਕਰੋ। ਹਾਂਜੀ, ਮਿਹਨਤ ਕਰਾਂਗੇ ਫੇਰ ਮਿਹਨਤ ਦਾ ਫਲ ਮਿਲੇਗਾ। ਇਸ ਕਰਕੇ ਅਸੀਂ ਮਿਹਨਤ ਵੱਲ ਤੁਰੇ ਹਾਂ, ਅਵਾਰਾਗਰਦੀ ਵੱਲ ਨਹੀਂ ਤੁਰੇ। ਹਾਂਜੀ।
ਅਮਨ ਜੀ, ਕਿੰਨਾ ਤਜਰਬਾ ਹੋ ਚੱਲਿਆ ਤੁਹਾਨੂੰ? ਉਮਰ ਤੁਹਾਡੀ 18 ਸਾਲ ਹੈ, ਆਟੋ ਰਿਪੇਅਰ ਦਾ ਕਿੰਨਾ ਤਜਰਬਾ?
ਸਰ, ਤਜਰਬਾ ਤੇ ਬਹੁਤ ਹੈਗਾ ਸਰ, 10 ਸਾਲ ਤੋਂ ਕੰਮ ਕਰਦੇ ਆ ਰਹੇ ਹਾਂ ਜੀ ਆਹ ਵਾਲਾ। ਹਾਂਜੀ।
ਯਾਨੀ 8 ਸਾਲ ਦੀ ਉਮਰ ਦੇ ਵਿੱਚ ਹੀ ਤੁਸੀਂ ਚਾਬੀ ਤੇ ਪਾਨਿਆਂ ਨਾਲ ਦੋਸਤੀ ਪਾ ਲਈ ਹੈ, ਪਰ ਉਹ ਉਮਰ ਤਾਂ ਬਹੁਤ ਛੋਟੀ ਉਮਰ ਹੁੰਦੀ ਹੈ, ਮਹਿਜ 8 ਸਾਲ ਕੋਈ ਵੱਡੀ ਉਮਰ ਨਹੀਂ ਹੁੰਦੀ, ਤਾਂ ਕਿਉਂ ਦੋਸਤੀ ਪਾਉਣ ਦੀ ਲੋੜ ਪਈ ਚਾਬੀ ਤੇ ਪਾਨਿਆਂ ਨਾਲ?
ਸਰ, ਤਾਂ ਯਾਰੀ ਦੋਸਤੀ ਪਾਉਣ ਦੀ ਲੋੜ ਪਈ ਤਾਂ ਕਿ ਅਸੀਂ ਗਲਤ ਰਾਹ ਨਾ ਜਾਈਏ, ਮਿਹਨਤ ਵੱਲ ਜਾਈਏ। ਮਿਹਨਤ ਤਾਈਓ ਇਸ ਕਰਕੇ ਅਸੀਂ 8 ਸਾਲ ਦੀ ਉਮਰ 'ਚ ਇਸ ਲਾਈਨ 'ਚ ਤੁਰੇ ਹੋਏ ਹਾਂ।
ਤਾਂ ਮੈਨੂੰ ਇਹ ਦੱਸੋ, 8 ਸਾਲ ਦੀ ਉਮਰ ਤੋਂ ਲੈ ਕੇ ਹੁਣ ਤਾਈਂ ਕਿੰਨੀਆਂ ਜੀ ਮੋਟਰਸਾਈਕਲ ਰਿਪੇਅਰ ਕੀਤੀ?
ਸਰ, ਅਣਗਿਣਤ ਹੀ ਹੈਗੇ, ਬੜੇ ਕਰਤੇ ਹੋਏ ਆ। ਹਾਂਜੀ।
ਪਰ 8 ਸਾਲ ਜ਼ਿਆਦਾ ਉਮਰ ਨਹੀਂ ਹੁੰਦੀ, ਬੱਚੇ ਨੂੰ ਆਪਣਾ ਪਤਾ ਨਹੀਂ ਚੱਲਦਾ, ਇੰਨਾ ਤਜਰਬਾ ਕਿਵੇਂ ਆ ਗਿਆ ਤੁਹਾਨੂੰ ਸਾਰਾ?
ਸਰ, ਬਸ ਉਸਤਾਦ ਨੇ ਚੰਡਿਆ ਆਇਆ ਸਾਨੂੰ, ਇਸ ਕਰਕੇ ਉਹਨਾਂ ਨੇ ਤਜਰਬਾ ਦਿੱਤਾ, ਉਹਨਾਂ ਦਾ ਮੈਂ ਧੰਨਵਾਦ ਕਰਦਾ। ਹਾਂਜੀ।
ਮਤਲਬ 10 ਸਾਲ ਉਸਤਾਦੀ ਜਿਹੜੀ ਹੈ ਤੁਹਾਡੀ ਨੇ ਚੰਡ ਦਿੱਤਾ ਤੁਹਾਨੂੰ 10 ਸਾਲ।
ਹਾਂਜੀ।
ਤਾਂ ਉਸਤਾਦ ਨੇ ਜਦੋਂ ਤੁਸੀਂ ਜਾਂਦੇ ਸੀ ਤਾਂ 8 ਸਾਲ ਦੀ ਉਮਰ ਦੇ ਵਿੱਚ ਕਿੰਨੀ ਕੁ ਡਾਂਟ ਸਹਿਣੀ ਪਈ, ਕਿੰਨੀਆਂ ਝਿੜਕਾਂ?
ਸਰ, ਬਹੁਤ ਪਈਆਂ, ਕੀ ਦੱਸ ਸਕਦੇ ਅਸੀਂ। ਹਾਂਜੀ।
ਤਾਂ ਅਮਨ ਜੀ, ਹੁਣ ਰਿਪੇਅਰ ਪੂਰੀ ਤਰ੍ਹਾਂ ਕਰ ਲੈਂਦੇ ਹੋ ਮੋਟਰਸਾਈਕਲ?
ਹਾਂਜੀ, ਸਾਰਾ ਕਰ ਲਈਦਾ ਜੀ।
ਜ਼ਰੂਰ ਦੱਸੋ ਥੋੜਾ ਜਿਹਾ ਸਾਨੂੰ ਆਪਣੇ ਬਾਰੇ, ਜਾਂ ਕਿਹੋ ਜਿਹੇ ਮੋਟਰਸਾਈਕਲ ਬਣਾ ਲੈਂਦੇ ਹੋ, ਕਿਹੜੀ ਕਿਹੜੀ ਚੀਜ਼ ਬਣਾ
ਸਰ, ਸਾਰਾ ਟੂ ਵੀਲਰ ਆਲ ਗੱਡੀਆਂ ਬਣਾਈ ਦੀਆਂ। ਹਾਂਜੀ।
ਮਤਲਬ ਕੋਈ ਵੀ ਫਾਲਟ ਪੈ ਜੇ, ਜਿਵੇਂ ਇੰਜਨ ਹੋਣ ਵਾਲਾ ਹੋਵੇ, ਸੀਲ ਹੋ ਜੇ ਗੱਡੀ, ਦੱਸੋ ਥੋੜਾ ਜਿਹਾ।
ਸਾਰਾ ਸਾਰਾ ਕੁਝ ਹੋ ਜਾਂਦਾ ਜੀ।
ਇਹ ਇਸ ਐਕਟਿਵਾ ਦਾ ਕੀ ਬਣਾ ਰਹੇ ਹੋ ਤੁਸੀਂ ਜਿਹੜੀ?
ਇਹਦੇ ਕਰੰਟ ਮਿਸਿੰਗ ਮਾਰਦਾ ਸੀ ਤੇ ਪੈਟਰੋਲ ਵਗੈਰਾ ਲੀਕ ਹੁੰਦਾ ਸੀ, ਉਹੀ ਕਰ।
ਤਾਂ ਅਮਨ ਜੀ, ਜਿਸ ਉਮਰ ਦੇ ਵਿੱਚ 18 ਸਾਲ ਦੀ ਉਮਰ ਦੇ ਵਿੱਚ ਮੁੰਡਿਆਂ ਦੇ ਯਾਰ ਦੋਸਤ ਹੁੰਦੇ ਨੇ, ਪਰ ਤੁਸੀਂ ਉਸਤਾਦ ਬਣੇ ਹੋ, ਚੇਲੇ ਪਾਲੇ ਹੋਏ ਨੇ ਤੁਸੀਂ, ਇਹਨਾਂ ਬਾਰੇ ਜ਼ਰੂਰ ਦੱਸੋ ਉਸਤਾਦੀ ਕਿਵੇਂ, ਹੁਣ ਤੁਸੀਂ ਵੀ ਉਸਤਾਦ ਬਣ ਗਏ ਹੋ?
ਹਾਂਜੀ, ਇਹਨਾਂ ਨੂੰ ਮੈਂ ਇਹੀ ਕਹਿੰਦਾ ਕਿ ਤੁਸੀਂ ਸਹੀ ਰਾਹ ਤੇ ਚੱਲੋ, ਇਸ ਕਰਕੇ ਮੇਰੇ ਕੋਲ ਆਇਆ ਕਰੋ, ਕੰਮ ਸਿੱਖੋ, ਮਤਲਬ ਕਿ ਤੁਹਾਡੇ ਵੀ ਕੁਝ ਪੱਲੇ ਪਏਗਾ। ਹਾਂਜੀ।
ਕਿੰਨੇ ਮੁੰਡੇ ਨੇ ਥੱਲੇ ਹੁਣ ਉਸਤਾਦ?
ਸਰ, ਦੋ।
ਦੋ ਮੁੰਡੇ।
ਹਾਂਜੀ।
ਤੇ ਅਮਨ ਜੀ, ਤੁਹਾਡੀ ਪੜ੍ਹਾਈ ਬਾਰੇ ਜ਼ਰੂਰ ਜਾਣਨਾ ਚਾਹੁੰਦੇ ਆ, ਕਿਉਂਕਿ ਮੰਨ ਲੈਂਦੇ ਆ ਤੁਸੀਂ ਵਧੀਆ ਆਟੋ ਰਿਪੇਅਰ ਹੋ, ਤੇ ਪੜ੍ਹਾਈ ਬਾਰੇ ਜ਼ਰੂਰ ਜਾਣਨਾ।
ਹਾਂਜੀ ਸਰ, ਇਸ ਟਾਈਮ ਤੇ 10th ਮੈਂ ਕਰਨਾ ਓਪਨ 'ਚ, 8th ਤੱਕ ਮੈਂ ਰੈਗੂਲਰ ਗਿਆ। ਹਾਂਜੀ।
ਤਾਂ ਮੈਨੂੰ ਇਹ ਦੱਸੋ, ਯਾਰਾਂ ਦੋਸਤਾਂ ਨੂੰ ਪਤਾ ਤੁਹਾਡਿਆਂ ਨੂੰ ਕਿ ਤੁਸੀਂ ਆਟੋ ਰਿਪੇਅਰ ਦਾ ਮਕੈਨਿਕ ਹੋ?
ਹਾਂਜੀ, ਸਾਰਿਆਂ ਨੂੰ ਪਤਾ ਹੈ ਜੀ।
ਤਾਂ ਕਿਸ ਵੇਲੇ ਟੀਚਰਾਂ ਕਰਦੇ ਨੇ ਜਾਂ ਤੁਹਾਡਾ ਹੌਸਲਾ ਵਧਾਉਂਦੇ ਨੇ?
ਨਹੀਂ ਨਹੀਂ ਸਰ, ਹਾਂ, ਅਸੀਂ ਯਾਰ ਉਹੋ ਜਿਹੇ ਰੱਖੇ ਨੇ ਟੀਚਰਾਂ ਵਾਲੇ, ਉਹ ਕਹਿੰਦੇ ਚਲੋ ਕੋਈ ਨਹੀਂ, ਮਿਹਨਤ ਦਾ ਹੀ ਫਲ ਮਿਲਦਾ, ਉਹ ਵੀ ਇਤਨਾ ਹੀ ਕਹਿੰਦੇ ਜੇ। ਹਾਂਜੀ, ਉਹ ਵੀ ਸਗੋਂ ਸਮਝਾਉਂਦੇ ਹੈਗੇ, ਕਰੀ ਜਾ ਤੂੰ ਕੰਮ, ਫਲ ਮਿਲੇਗਾ ਜ਼ਰੂਰ।
ਅਮਨ ਜੀ, ਰੱਬ ਨਾਲ ਨਾਰਾਜ਼ਗੀ ਹੁੰਦੀ ਕਿਸ ਵੇਲੇ? ਕਿਉਂਕਿ 8 ਸਾਲ ਦੀ ਉਮਰ ਦੇ ਵਿੱਚ ਜਿੱਥੇ ਹਰ ਬੱਚੇ ਦਾ ਸੁਪਨਾ ਹੁੰਦਾ ਹੈ, ਬੜੇ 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 ਸੁਪਨੇ ਸਜਾਏ ਜਾਂਦੇ ਨੇ, ਖਿਡੌਣਿਆਂ ਦੇ ਸੁਪਨੇ ਹੁੰਦੇ ਨੇ, ਹਨਾ, ਸੋਹਣੇ ਲੀੜੇ ਕੱਪੜੇ ਪਾਉਣ ਦੇ ਸੁਪਨੇ ਹੁੰਦੇ ਨੇ, ਪਰ ਤੁਸੀਂ ਮੈਲੇ ਕੱਪੜਿਆਂ ਦੇ ਵਿੱਚ ਚਾਬੀ ਪਾਉਂਦਿਆਂ ਨਾਲ ਦੋਸਤੀ ਪਾ ਲਈ, ਰੱਬ ਨਾਲ ਨਾਰਾਜ਼ਗੀ ਹੁੰਦੀ?
ਹੁੰਦੀ ਹੈ ਕਦੀ ਕਦੀ, ਫਿਰ ਰੱਬ ਦੇ ਗਾੜੀ ਹੱਥ ਜੋੜ ਕੇ ਕਹੀਦਾ ਫਿਰ ਉਹਨਾਂ ਨੂੰ, ਫਿਰ ਆਪੇ ਹੋ ਜਾਂਦਾ ਸੈਟਲਮੈਂਟ। ਹਾਂਜੀ।
ਤੇ ਤੁਸੀਂ ਆਪਣੇ ਪਰਿਵਾਰ ਦੇ ਵਿੱਚ ਪਹਿਲੇ ਮਕੈਨਿਕ ਹੋ ਜਾਂ ਤੁਹਾਡੇ ਤੋਂ ਇਲਾਵਾ ਤੁਹਾਡੇ ਪਿਤਾ ਜੀ ਜਾਂ ਤੁਹਾਡੇ ਭਰਾ ਜਾਂ ਕੋਈ ਰਿਸ਼ਤੇਦਾਰ ਦੇ ਵਿੱਚ ਵੀ ਮਕੈਨਿਕ?
ਨਹੀਂ ਜੀ, ਮੈਂ ਹੀ ਹਾਂ ਇਕੱਲਾ ਮਕੈਨਿਕ।
ਅੱਛਾ।
ਹਾਂਜੀ।
ਤਾਂ ਹੁਣ ਮਾਣ ਹੁੰਦਾ ਤੁਹਾਨੂੰ ਆਪਣੇ ਆਪ ਤੇ, ਆਪਣੇ ਪਿਤਾ ਜੀ ਤੇ, ਕਿ ਮੈਨੂੰ ਜੋ ਹੈ ਤੁਸੀਂ ਉਹਨਾਂ ਨੇ ਉਸ ਉਮਰ ਦੇ ਵਿੱਚ ਵੀ ਉਸਤਾਦੀ ਲਾਈਨ ਦੇ ਵਿੱਚ ਮੋਟਰਸਾਈਕਲ ਰਿਪੇਅਰ ਦੇ ਵਿੱਚ ਪਾਇਆ, ਨਾ ਹੁੰਦਾ ਤੇ ਅੱਜ ਤੁਸੀਂ ਵਧੀਆ ਮੋਟਰਸਾਈਕਲ ਰਿਪੇਅਰ ਦਾ ਬਣ।
ਹਾਂਜੀ, ਮਾਣ ਤੇ ਮੈਨੂੰ ਫਾਦਰ ਸਾਹਿਬ ਤੇ ਵੀ, ਆਪਣੇ ਆਪ ਤੇ ਵੀ, ਕਿ ਮੈਂ ਉਹਨਾਂ ਨੂੰ ਉਹਨਾਂ ਦਾ ਨਾਮ ਰੋਸ਼ਨ ਕਰਾਂਗਾ ਅੱਗੇ ਜਾ ਕੇ। ਹਾਂਜੀ।
ਪਰ ਅਮਨ ਜੀ, ਜਿੰਨਾ ਵਧੀਆ ਤਜਰਬਾ ਹੈ ਤੁਹਾਡਾ, ਤੁਸੀਂ ਰੋਡ ਤੇ ਸੈਟਅਪ ਲਾਉਣ ਦੀ ਕਿਉਂ ਲੋੜ ਪਈ ਹੈ? ਕਿਉਂਕਿ ਜ਼ਿਆਦਾਤਰ ਜਿਨ੍ਹਾਂ ਨੂੰ ਤਜਰਬਾ ਵਧੀਆ ਹੁੰਦਾ ਨਾ, ਉਹਨਾਂ ਨੂੰ ਤਾਂ ਜੌਬ ਵਧੀਆ ਮਿਲ ਜਾਂਦੀ ਹੈ, ਕਿਸੇ ਆਟੋ ਮੋਬਾਈਲ ਦੇ ਸ਼ੋਰੂਮ ਦੇ ਵਿੱਚ ਵੀ ਤੁਹਾਨੂੰ ਜੌਬ ਮਿਲ ਜਾਣੀ ਸੀ। ਰੋਡ ਤੇ ਤੁਸੀਂ ਸੈਟਅਪ ਲਾਇਆ, ਕਿਉਂ ਲੋੜ ਪਈ?
ਸਰ, ਘਰ ਦੇ ਥੋੜੇ ਮੈਟਰ ਹੀ ਹੋਰ ਹਿਸਾਬ ਦੇ ਸੀ, ਇਸ ਕਰਕੇ ਸਾਨੂੰ ਰੋਡ ਤੇ ਲਾਣਾ। ਹਾਂਜੀ।
ਤਾਂ ਹੁਣ ਸੁਪਨਾ ਕੀ ਸਜਾਇਆ? ਕਿਉਂਕਿ ਉਸਤਾਦ ਤੁਸੀਂ ਬਣ ਗਏ ਹੋ, ਛੋਟੀ ਜਿਹੀ ਉਮਰ ਦੇ ਵਿੱਚ ਹੀ ਤੁਸੀਂ ਉਸਤਾਦ ਬਣੇ ਹੋਏ ਹੋ, ਤਾਂ ਹੋਰ ਜਿਹੜਾ ਸੁਪਨਾ ਸਜਾ?
ਸੁਪਨਾ ਸਰ ਇਹੋ ਆ ਕਿ ਇੱਥੇ ਆਪਾਂ ਕੰਮ ਆਪਣਾ ਮਤਲਬ ਕਿ ਵਧਾਵਾਂਗੇ। ਇੱਥੇ ਆਮਨੇ ਸਾਹਮਣੇ ਆਪਾਂ ਦੁਕਾਨ ਪਾਵਾਂਗੇ ਇੱਕ ਵੱਡੀ ਜੀ, ਉਹ 'ਚ ਸਾਰਾ ਸਮਾਨ ਰੱਖਣਾ, ਚੇਲੇ ਥੱਲੇ ਰੱਖਣੇ ਆ, ਕੰਮ ਕਰਨਗੇ। ਹਾਂਜੀ।
ਇਹ ਤੁਹਾਨੂੰ ਇਹ ਮਾਣ ਮਹਿਸੂਸ ਹੁੰਦਾ ਕਿ ਤੁਸੀਂ 18 ਸਾਲ ਦੇ ਵਿੱਚ ਹੁਣ ਉਸਤਾਦ ਬਣੇ ਹੋ?
ਹਾਂਜੀ, ਬਹੁਤ ਮਾਣ ਹੁੰਦਾ ਹੈ ਜੀ। ਹਾਂਜੀ।
ਤਾਂ ਅਮਨ ਜੀ, ਲਾਸਟ ਸਵਾਲ ਹੈ ਮੇਰਾ। ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ ਜੀ, ਪੰਜਾਬ ਦੇ ਜਿਹੜੇ ਨੌਜਵਾਨ ਪੀੜ੍ਹੀ ਹੈ ਨਾ, ਉਹ ਨਸ਼ੇੜੀ ਬਣਦੇ ਜਾ ਰਹੇ ਨੇ। ਤਾਂ ਪੰਜਵਾਂ ਦਰਿਆ ਸੀ ਪੰਜਾਬ ਦੇ ਵਿੱਚ, ਪੰਜ ਦਰਿਆ ਮੰਨੇ ਜਾਂਦੇ ਸੀ, ਹੁਣ ਛੇਵਾਂ ਦਰਿਆ ਨਸ਼ੇ ਦਾ ਮੰਨਿਆ ਜਾ ਰਿਹਾ। ਕੀ ਸਮਝਦੇ ਹੋ ਇਸ ਚੀਜ਼ ਨੂੰ? ਤੁਸੀਂ ਵੀ ਨੌਜਵਾਨ ਵੀਰ ਹੋ ਸਾਡੇ, ਕਿੰਨੀ ਸੱਚਾਈ ਸਮਝਦੇ ਹੋ?
ਸਰ, ਮੈਂ ਤੇ ਇਹੋ ਕਹਿਣਾ ਚਾਹਾਂਗਾ ਕਿ ਪੰਜਾਬ 'ਚ ਬਹੁਤ ਹੀ ਜ਼ਿਆਦਾ 100% ਤੋਂ ਲੈ ਕੇ 90% ਤੇ ਨਸ਼ਾ ਹੀ ਹੈਗਾ ਜੀ। ਹਾਂਜੀ, ਇਸ ਕਰਕੇ ਮੈਂ ਸਰਕਾਰ ਨੂੰ ਕਹਿਣਾ ਚਾਹਾਂਗਾ, ਨਸ਼ਾ ਬੰਦ ਕਰਾਓ। ਹਾਂਜੀ।
ਕਿ ਤੁਸੀਂ ਕਦੀ ਸੇਵਨ ਕੀਤਾ ਨਸ਼ੇ ਦਾ ਜਾਂ ਤੁਸੀਂ ਉਸ ਤਰ੍ਹਾਂ ਦੇ ਯਾਰ ਦੋਸਤਾਂ ਨਾਲ ਯਾਰੀ ਹੈ?
ਹਾਂਜੀ ਸਰ, ਨਹੀਂ, ਨਸ਼ਾ ਨਹੀਂ ਆਪਾਂ ਕੋਈ ਵੀ ਕੀਤਾ, ਨਾ ਆਪਾਂ ਬਣਾਇਆ ਇਦਾਂ ਦਾ ਕੋਈ ਨਹੀਂ ਹੈਗਾ ਆਪਣਾ। ਹਾਂਜੀ, ਨਸ਼ੇ ਵਾਲਾ ਕੋਈ ਬੰਦਾ ਨਹੀਂ।
ਤਾਂ ਜ਼ਰੂਰ ਜੀ, ਅੰਮ੍ਰਿਤਸਰ ਦੀਆਂ ਤਸਵੀਰਾਂ ਨੇ। ਤਾਂ ਅਮਨ ਆਟੋ ਰਿਪੇਅਰ, ਯਾਨੀ ਕਿ 18 ਸਾਲ ਉਮਰ ਹੈ ਇਸ ਵੀਰ ਦੀ। 18 ਸਾਲ ਦੀ ਉਮਰ ਦੇ ਵਿੱਚ ਹੀ ਵੀਰ ਜਿਹੜਾ ਉਸਤਾਦ ਵੀ ਬਣ ਗਿਆ ਤੇ ਵਧੀਆ ਆਟੋ ਰਿਪੇਅਰ ਦਾ ਮਕੈਨਿਕ ਵੀ ਆ। ਅੰਮ੍ਰਿਤਸਰ ਦੇ ਉੱਪਰ ਆਪਣਾ ਇਹ ਸੈਟਅਪ ਲਾਇਆ ਵੀਰ ਨੇ। ਹਾਲਾਤ ਇੰਨੇ ਵਧੀਆ ਨਹੀਂ ਹੈ, ਰੋਡ ਤੇ ਹੀ ਸੈਟਅਪ ਲਾਉਣ ਦੀ ਲੋੜ ਪਈ ਹੈ ਵੀਰ ਨੂੰ, ਪਰ ਹਾਲਾਤਾਂ ਨੇ ਸਿਆਣੇ ਬਣਾਤਾ ਇਸ ਵੀਰ ਨੂੰ, ਕਿਉਂਕਿ 8 ਸਾਲ ਦੀ ਉਮਰ ਦੇ ਵਿੱਚ ਚਾਬੀ ਅਤੇ ਪਾਨਿਆਂ ਨਾਲ ਯਾਰੀ ਦੋਸਤੀ ਪਈ। ਉਹੀ ਯਾਰੀ ਦੋਸਤੀ ਅੱਜ ਜਿਹੜੀ ਕਿ 10 ਸਾਲ ਬਾਅਦ ਵਧੀਆ ਤਜਰਬੇ ਦੇ ਨਾਲ ਸਾਹਮਣੇ ਆਈ ਹੈ। ਤਾਂ ਤਜਰਬਾ 10 ਸਾਲ ਦਾ ਵੀਰ ਨੂੰ, ਇਹ ਜਿਹੜੀਆਂ ਚਾਬੀਆਂ ਪਾਨੇ ਪਈਆਂ ਹੋਏ ਨੇ, ਇਹਨਾਂ ਨਾਲ ਪੂਰੀ ਦੋਸਤੀ ਹੈ ਇਸ ਵੀਰ ਦੀ। ਤਾਂ ਤਸਵੀਰਾਂ ਵਿੱਚ ਦੇਖ ਰਹੇ ਹੋ ਤੁਸੀਂ, ਬੜੀ ਮਿਹਨਤ ਨਾਲ ਆਪਣਾ ਪਰਿਵਾਰ ਪਾ ਰਿਹਾ ਤੇ ਨਾਲ ਜਿਹੜੇ ਨੇ ਚੇਲੇ ਵੀ ਦੋ ਵੀਰ ਨੇ ਰੱਖ ਲਏ ਨੇ ਅਤੇ ਵਧੀਆ ਸੰਦੇਸ਼ ਵੀ ਦੇ ਰਿਹਾ ਕਿ ਨਸ਼ਿਆਂ ਤੋਂ ਦੂਰੀ ਬਣਾਉਣੀ ਚਾਹੀਦੀ ਹੈ। ਪੰਜਾਬ ਸਰਕਾਰ ਨੂੰ ਵੀ ਅਪੀਲ ਕੀਤੀ ਹੈ ਜੇ ਪੰਜਾਬ ਨੂੰ ਬਚਾਉਣਾ ਤਾਂ ਨਸ਼ਿਆਂ ਨੂੰ ਠੱਲ ਪਾਉਣੀ ਪੈਣੀ ਹੈ। ਤਾਂ ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ, ਤੁਸੀਂ ਜੁੜੇ ਰਹੋ NATION POST ਚੈਨਲ ਦੇ ਨਾਲ।